ਪ੍ਰਵਾਸੀ ਮਜ਼ਦੂਰ ਪਿੰਡ 'ਚ ਰਹਿ ਰਹੇ ਤੇ ਇਹ ਹੈ ਤੀਆਂ ਜੀ ਪੰਜ ਛੇ ਫੈਮਲੀਆਂ। ਉਹਨਾਂ ਦਾ ਕੁਝ ਜਿਹੜੇ ਬੱਚੇ ਤੇ ਜੀ ਕੁਝ ਉਹ ਚੋਰੀ ਦੇ ਵਿੱਚ ਇਨਵੋਲਵ ਤੇ ਉਹਨਾਂ ਦੇ ਵਿੱਚ ਫੜੇ ਵੀ ਗਏ ਜੀ। ਇੱਥੇ ਪ੍ਰਵਾਸੀਆਂ ਨੂੰ ਕੱਢ ਰਹੇ ਆ, ਇਹ ਬਿਲਕੁਲ ਗਲਤ ਹੈ। ਸਾਡੀ ਮੋਟਰਾਂ ਤੇ ਜਾ ਕੇ ਚੈੱਕ ਕਰ ਸਕਦੇ ਅਜੇ ਵੀ 10 12 12 ਬੰਦੇ ਸਾਡਾ ਪਿੰਡ 40 40 ਸਾਲ ਦੇ ਬੰਦੇ ਰਹਿ ਰਹੇ ਤੇ ਸਾਡੇ ਜੰਮਣ ਤੇ ਪਹਿਲਾਂ ਬੰਦੇ ਅਜੇ ਵੀ ਆ ਰਹੇ ਆ ਜੀ, ਪੁਰਾਣੇ ਭਈਏ ਜਿੱਦਾਂ ਜੀ ਆਪਣਾ ਦਇਆਨੰਦ, ਸਦਾਨੰਦ, ਮੁਨੀ ਲਾਲ, ਅਜੇ ਵੀ ਜਾ ਕੇ ਇੰਟਰਵਿਊ ਕਰ ਸਕਦੇ, ਉਹਨਾਂ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ।
ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੰਦੋ ਸੰਗਤੀਆਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਮਤਾ ਜਿਹੜਾ ਉਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋਇਆ, ਜਿਸ ਦੇ ਵਿੱਚ ਇਹ ਲਿਖ ਕੇ ਆ ਰਿਹਾ ਸੀ ਕਿ ਇਸ ਪਿੰਡ ਦੇ ਵਿੱਚ ਜਿਹੜਾ ਪ੍ਰਵਾਸੀਆਂ ਨੂੰ ਜਿਹੜਾ ਉਹ ਪੂਰਨ ਤੌਰ ਦੇ ਉੱਤੇ ਬੈਨ ਕਰ ਦਿੱਤਾ ਗਿਆ ਹੈ। ਲੇਕਿਨ ਇੱਥੇ ਸਭ ਇੱਥੇ ਇਸ ਗੱਲ ਤੋਂ ਹੈਰਾਨ ਸਨ ਕਿ ਇਸ ਵਕਤ ਆਖਿਰਕਾਰ ਕਿਉਂ ਇਹ ਫੈਸਲਾ ਜਿਹੜਾ ਪਿੰਡ ਵੱਲੋਂ ਲਿੱਤਾ ਗਿਆ ਹੈ, ਜਦੋਂ ਸਭ ਤੋਂ ਜ਼ਿਆਦਾ ਜ਼ਰੂਰਤ ਪ੍ਰਵਾਸੀਆਂ ਦੀ ਇਸ ਵਕਤ ਕਿਸਾਨਾਂ ਨੂੰ ਹੈ, ਕਿਉਂਕਿ ਪੰਜਾਬ ਦੇ ਵਿੱਚ ਇਸ ਵਕਤ ਝੋਨੇ ਦੀ ਲਵਾਈ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪ੍ਰਵਾਸੀ ਜਿਹੜੇ ਇਸ ਵਕਤ ਪੰਜਾਬ ਦੇ ਵਿੱਚ ਝੋਨਾ ਲਾਉਣ ਖਾਤਰ ਆਉਂਦੇ ਨੇ ਅਤੇ ਉਸ ਵਕਤ ਆਖਿਰਕਾਰ ਕਿਉਂ ਪਿੰਡ ਮੁੰਦੋ ਸੰਗਤੀਆਂ ਦੇ ਲੋਕਾਂ ਨੇ ਇਹ ਮਤਾ ਪਾਇਆ, ਇਸ ਦੀ ਸੱਚਾਈ ਜਾਣਨ ਦੇ ਲਈ ਅੱਜ Daily Post Punjab Haryana Himachal ਦੀ ਟੀਮ ਹੈ ਜਿਹੜੀ ਉਸ ਪਿੰਡ ਦੇ ਵਿੱਚ ਇਸ ਵਕਤ ਖੜੀ ਹੈ ਤੇ ਪਿੰਡ ਦੇ ਲੋਕ ਵੀ ਜਿਹੜੇ ਇੱਥੇ ਮੌਜੂਦ ਨੇ। ਆਖਿਰਕਾਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਉਂ ਇਹ ਸਟੈਪ ਆਊਟ ਜਿਹੜਾ ਉਹਨਾਂ ਵੱਲੋਂ ਲਿੱਤਾ ਗਿਆ ਹੈ ਤੇ ਕੀ ਕਾਰਨ ਨੇ ਤੇ ਪੂਰਾ ਮਤਾ ਕੀ, ਆਖਿਰਕਾਰ ਇਸ ਗੱਲ ਪਿੱਛੇ ਕਿੰਨੀ ਕੁ ਸੱਚਾਈ ਹੈ ਕਿ ਪੂਰੇ ਪ੍ਰਵਾਸੀਆਂ ਨੂੰ ਜਿਹੜਾ ਪਿੰਡ ਦੇ ਵਿੱਚ ਜਿਹੜਾ ਉਹ ਕੱਢ ਦਿੱਤਾ ਗਿਆ ਹੈ। ਤਾਂ ਇੱਥੇ ਨੌਜਵਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਕੀ ਹੈ ਪਹਿਲਾਂ ਤੁਹਾਡਾ?
ਨਾ ਜੀ, ਮਨਜਿੰਦਰ ਸਿੰਘ ਹੈ ਜੀ।
ਮਨਜਿੰਦਰ ਸਿੰਘ ਹੈ। ਬਾਈ ਜੀ, ਮਤਾ ਪਾਇਆ ਗਿਆ ਸੀ ਇੱਕ ਤੁਹਾਡੇ ਸਾਰੇ ਪਿੰਡ ਵੱਲੋਂ, ਉਹ ਮਤਾ ਕੀ ਹੈ ਬੇਸਿਕਲੀ, ਉਸ ਦੀ ਸੱਚਾਈ ਕੀ ਹੈ, ਉਸ ਬਾਰੇ ਜਾਣਨਾ ਚਾਹੁੰਦੇ ਹਾਂ।
ਇਹ ਸਾਡੇ ਪਿੰਡ ਮਤਾ ਪਾਇਆ ਜੀ, ਕੁਛ ਸਾਡੇ ਨਾ ਜੀ ਇੱਧਰ ਪ੍ਰਵਾਸੀ ਮਜ਼ਦੂਰ ਪਿੰਡ 'ਚ ਰਹਿ ਰਹੇ ਤੇ ਇਹ ਹੈ ਤੀਆਂ ਜੀ ਪੰਜ ਛੇ ਫੈਮਲੀਆਂ। ਉਹਨਾਂ ਦਾ ਕੁਛ ਜਿਹੜੇ ਬੱਚੇ ਤੇ ਜੀ ਕੁਛ ਉਹ ਚੋਰੀ ਦੇ ਵਿੱਚ ਇਨਵੋਲਵ ਤੇ ਉਹਨਾਂ ਦੇ ਵਿੱਚ ਫੜੇ ਵੀ ਗਏ ਜੀ ਇੱਥੇ। ਤੇ ਬਾਕੀ ਉਹਨਾਂ ਦਾ ਪਿੰਡ 'ਚ ਜਾਣੀ ਕਿ ਵੀ ਇੱਥੇ ਪਿੰਡ ਦੇ ਨਾਲ ਰਲ ਕੇ ਜਾਣੀ ਕਿ ਵੀ ਚੋਰੀ ਦੀ ਲੜਾਈ ਝਗੜੇ, ਉਹ ਇੱਕ ਬੰਦਾ ਆਪਣੀ ਤੀਵੀਂ ਦੇ ਚਾਕੂ ਮਾਰ ਕੇ ਭੱਜ ਗਿਆ, ਲੜਾਈ ਝਗੜੇ ਬਹੁਤ, ਇਹਦੇ ਕਾਰਨ ਜਾਣੀ ਕਿ ਵੀ ਉਹਨਾਂ ਨੂੰ ਕਿਹਾ ਵੀ ਹਾਂ ਪ੍ਰਵਾਸੀ ਤੇ ਜੀ, ਪ੍ਰਵਾਸੀਆਂ ਨੂੰ ਕਿਹਾ ਵੀ ਤੁਸੀਂ ਪਿੰਡੋਂ ਬਾਹਰ ਮੋਟਰਾਂ ਤੇ ਰਹੋ, ਵੀ ਸਾਡੇ ਪਿੰਡ ਦੇ ਵਿੱਚ ਵੀ ਇਹੋ ਜਿਹਾ ਕੰਮ ਨਹੀਂ ਅਸੀਂ ਹੋਣ ਦੇਣਾ।
ਪ੍ਰਵਾਸੀ ਵੀ ਸੀਗੇ ਸਾਰੇ
ਬਾਕੀ ਜਿਹੜੇ ਸੋਸ਼ਲ ਮੀਡੀਆ ਤੇ ਗਲਤ ਖਬਰ ਫੈਲਾਈ ਗਈ ਹੈ ਵੀ ਪ੍ਰਵਾਸੀਆਂ ਨੂੰ ਕੱਢ ਰਹੇ ਆ, ਇਹ ਬਿਲਕੁਲ ਗਲਤ ਹੈ। ਸਾਡੀ ਮੋਟਰਾਂ ਤੇ ਜਾ ਕੇ ਚੈੱਕ ਕਰ ਸਕਦੇ ਅਜੇ ਵੀ 10 12 12
ਸਵਾਲ ਇਹੀ ਸੀਗੇ ਕਿ ਇਸ ਵਕਤ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਸੀਜ਼ਨ ਚੱਲ ਰਿਹਾ, ਬਹੁਤ ਥਾਂ ਤੇ ਝੋਨਾ ਲੱਗ ਚੁੱਕਿਆ, ਬਹੁਤ ਥਾਂ ਤੇ ਅਜੇ ਲੱਗਣਾ ਬਾਕੀ ਹੈ। ਖਾਸ ਤੌਰ ਦੇ ਉੱਤੇ ਇਸ ਮੌਸਮ ਦੇ ਵਿੱਚ, ਇਸ ਝੋਨੇ ਦੀ ਲਵਾਈ ਦੇ ਵਿੱਚ ਪ੍ਰਵਾਸੀ ਮਜ਼ਦੂਰ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਆਉਂਦੇ ਨੇ। ਤਾਂ ਜਦੋਂ ਸੋਸ਼ਲ ਮੀਡੀਆ ਤੇ ਗੱਲ ਚੱਲੀ ਕਿ ਪ੍ਰਵਾਸੀਆਂ ਨੂੰ ਆਉਣਾ ਬੰਦ ਕਰ ਦਿੱਤਾ ਹੈ, ਤਾਂ ਅਸੀਂ ਵੀ ਸੱਚ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ ਕਿ ਆਖੀਰਕਾਰ ਪੂਰਾ ਮਤਾ ਕੀ ਸੀ। ਇੱਕ ਵਾਰੀ ਤੁਸੀਂ ਮਤਾ ਪੜ੍ਹੋਗੇ ਵੀ ਪੂਰਾ ਮਤਾ ਕੀ ਸੀ?
ਮਤਾ ਇਹੀ ਪਾਇਆ ਤਾਂ ਜੀ ਬਸ, ਜਾਣੀ ਕਿ ਵੀ ਜਿਹੜੇ ਸਾਡੇ ਪਿੰਡ ਦੇ ਵਿੱਚ ਇਹਨਾਂ ਨੂੰ ਘਰ ਮਕਾਨ ਕਿਰਾਏ ਪਰ ਨਹੀਂ ਦੇਣਾ ਤੇ ਮੁੱਲ ਜਗ੍ਹਾ ਨਹੀਂ ਦੇਣੀ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ।
ਪਿੰਡ ਦੇ ਵਿੱਚ ਯਾਨੀ ਕਿ ਪ੍ਰਵਾਸੀ ਮਜ਼ਦੂਰ ਕੋਈ ਵੀ ਨਹੀਂ ਰਹੂ।
ਮੋਟਰ ਤੇ ਜੋ ਮਰਜ਼ੀ ਜਿੱਦਾਂ ਮਰਜ਼ੀ ਰਹੋ। ਸਾਡੇ ਪਿੰਡ 40-40 ਸਾਲ ਦੇ ਬੰਦੇ ਰਹਿ ਰਹੇ ਹੈ ਤੇ ਸਾਡੇ ਜੰਮਣ ਤੇ ਪਹਿਲਾਂ ਬੰਦੇ ਅਜੇ ਵੀ ਆ ਰਹੇ ਆ ਜੀ, ਪੁਰਾਣੇ ਭਈਏ ਜਿੱਦਾਂ ਜੀ ਆਪਣਾ ਦਇਆਨੰਦ, ਸਦਾਨੰਦ, ਮੁਨੀ ਲਾਲ, ਅਜੇ ਵੀ ਜਾ ਕੇ ਇੰਟਰਵਿਊ ਕਰ ਸਕਦੇ ਆ, ਉਹਨਾਂ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਇਹ ਜਿਹੜੇ ਇੱਥੇ ਸਾਡੇ ਪਿੰਡ ਰਹਿ ਰਹੇ ਤੇ ਹਾਲਾਂਕਿ ਉਹ ਸਾਡੇ ਜੱਟਾਂ ਦੇ ਘਰਾਂ ਬਿਲਕੁਲ ਕੰਮ ਨੂੰ ਨਹੀਂ ਆਉਂਦੇ, ਸਾਨੂੰ ਉਹਨਾਂ ਦੀ ਵੀ ਕੋਈ ਤਕਲੀਫ ਨਹੀਂ ਸੀ। ਉਹਨਾਂ ਨੇ ਬੜਾ ਗੰਦ ਪਾਇਆ ਪਤਾ ਜੀ ਇੱਥੇ। ਇੱਕ ਤਾਂ ਉਹ ਅਸ਼ਲੀਲ ਜਾਣੀ ਕਿ ਵੀ ਉਹ ਕੈਪਰੀਆਂ ਪਾ ਕੇ ਉਹਨਾਂ ਦੀ ਜਨਾਨੀਆਂ ਟੀ-ਸ਼ਰਟਾਂ ਪਾ ਕੇ ਤੇ ਗਲੀਆਂ ਦੇ ਫਿਰਦੀਆਂ ਨੇ ਸਿਰ ਢੱਕਣਾ, ਤੇ ਇੱਕ ਆਪਣੇ ਗੁਟਕੇ ਖਾ ਕੇ ਗਲੀਆਂ 'ਚ ਥੁੱਕਦੇ ਆ ਜੀ। ਜ਼ਿਆਦਾਤਰ ਸਾਡੇ ਜੀ ਇੱਧਰ ਆਪਣਾ ਜੀ ਹਰੀਜਨ ਤਬਕਾ ਜੀ, ਉਹਨਾਂ ਦੇ 6-7 ਘਰਾਂ ਦੇ ਵਿੱਚ ਉਹ ਰਹਿ ਰਹੇ ਤੇ ਜੀ, ਉਹਨਾਂ ਨੂੰ ਬਹੁਤ ਵਿਚਾਰਿਆਂ ਨੂੰ ਤੰਗੀ ਤੇ ਉਹਨਾਂ ਨੇ ਫਿਰ ਹਾਰ ਕੇ ਪਿੰਡ ਨਾਲ ਰਲ ਕੇ ਜੀ ਮਤਾ ਪਾਇਆ ਜੀ। ਕੁਛ ਚੰਦ ਬੰਦੇ ਆ ਜੀ, ਇੱਕ ਦੋ ਬੰਦੇ ਜਿਹੜੇ ਨਹੀਂ ਸਹਿਮਤ, ਬਾਕੀ ਪੂਰਾ ਪਿੰਡ ਸਹਿਮਤ ਹੈ ਜੀ।
ਪੂਰੇ ਪਿੰਡ 'ਚ ਕਿੰਨੀ ਕੁ ਵੋਟ ਹੈ?
ਸਾਡੇ ਪਿੰਡ ਦੀ 1003 ਵੋਟ ਹੈ, ਜਿਹੜੀ ਆ ਲੋਕ ਸਭਾ ਦੀ ਹੁਣ ਲਿਸਟ ਆਈ ਸੀ, 1003 ਵੋਟ ਹੈ, ਉਹਦੇ ਵਿੱਚ 400 ਬੰਦੇ ਨੇ ਸਾਈਨ ਕਰੇ ਹੋਏ ਜੀ।
400 ਬੰਦੇ ਨੇ ਮਤੇ ਦੇ ਉੱਤੇ ਸਾਈਨ ਕਰਨੇ ਨੇ, ਜਿਸ ਦੇ ਵਿੱਚ ਸਿਰਫ ਪ੍ਰਵਾਸੀ ਜੋ ਮਜ਼ਦੂਰ ਨੇ ਉਹ ਪਿੰਡ ਦੇ ਵਿੱਚ ਨਹੀਂ ਰਹਿਣਗੇ, ਉਹ ਬਾਹਰ ਖੇਤਾਂ ਦੇ ਵਿੱਚ ਰਹਿ ਸਕਦੇ ਨੇ।
ਮਤੇ ਦੇ ਸਾਈਨ ਹੈ ਸਾਡੇ। ਹਾਂਜੀ,
ਨੇ।
ਕੋਈ ਪ੍ਰੋਬਲਮ ਨਹੀਂ, ਅਜੇ ਵੀ ਰਹਿ ਰਹੇ ਸਾਡੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਜੀ 40-50 ਬੰਦੇ ਹਜੇ ਵੀ ਆ ਜਾਂ ਸਾਲ।
ਯਾਨੀ ਕਿ ਜੋ ਲੇਬਰ ਆ ਸਕਦੀ ਆ ਉਹ ਆਪਣਾ ਕੰਮ ਕਰ ਸਕਦੀ ਆ, ਜੱਟ ਜ਼ਿਮੀਦਾਰ ਉਹਨੂੰ ਪ੍ਰਵਾਸੀ ਮਜ਼ਦੂਰ ਤੋਂ ਕੰਮ ਵੀ ਕਰਵਾ ਸਕਦਾ।
ਹਾਂ, ਕੋਈ ਬਿਲਕੁਲ ਪ੍ਰੋਬਲਮ ਨਹੀਂ ਜੀ, ਕੰਮ ਕਰਾ ਸਕਦੇ ਹਾਂ। ਇਹ ਤਾਂ ਜਿਹੜੀਆਂ ਫੈਮਲੀਆਂ ਸਾਡੇ ਇਹਨਾਂ 'ਚ ਰਹਿ ਰਹੇ ਤੇ ਕਾਰਨ ਉਹਨਾਂ ਨੇ ਕੱਲ ਨੂੰ ਇੱਥੇ ਦੇ ਵਸਨੀਕ ਹੋ ਜਾਣਾ ਜੀ, ਉਹਨਾਂ ਨੇ ਵੋਟਰ ਕਾਰਡ ਬਣਾ ਲੈਣੇ, ਫਿਰ ਉਹਨਾਂ ਨੇ ਆਪਣੇ ਆਧਾਰ ਕਾਰਡ ਬਣਾ ਲੈਣੇ। ਉਹ ਤਾਂ ਵੈਸੇ ਹੁਣੀ ਨਹੀਂ ਸਾਨੂੰ ਜਾਣੀ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਇੱਥੇ ਤੰਗ ਕਰ ਰਹੇ। ਜੇ ਮੰਨ ਲਓ ਕੱਲ ਨੂੰ ਉਹ ਇੱਥੇ ਵਸਨੀਕ ਹੋ ਗਏ ਪੂਰੇ, ਉਹਨਾਂ ਦੇ ਜੁੱਤੀਆਂ ਮਾਰਨੀਆਂ ਗਾਂ ਨਿਆਣਿਆਂ ਦੇ। ਇਹ ਪੂਰੇ ਕਰਪਟ ਬੰਦੇ ਆ ਜੀ ਉਹ। ਆ ਸਾਡੇ ਗੁਰਦੁਆਰਾ ਸਾਹਿਬ ਚੋਰੀ ਹੋਈ ਹੈ, ਉੱਧਰ ਸਿੰਘ ਸ਼ਹੀਦਾਂ ਪਰ ਚੋਰੀ ਹੋਈ ਹੈ, ਇੱਧਰ ਸਾਡਾ ਜੀ ਮੁਸਲਮਾਨ ਭਰਾਵਾਂ ਦੀ ਖਾਨਗਾਹ ਜੀ ਤੇ ਆਪਣਾ ਪੀਰਖਾਨਾ, ਉੱਥੇ ਗੱਲਾ ਟੁੱਟਿਆ, ਉਹ ਮੌਜੂਦਾ ਫੜੇ ਗਏ ਆ ਜੀ।
ਕਿੰਨੀ ਫੈਮਲੀਆਂ ਸੀਗੀਆਂ ਉਹ?
ਇੱਥੇ ਤਕਰੀਬਨ ਜੀ 4 ਫੈਮਿਲੀ ਇੱਧਰ ਆ, 4 ਇੱਧਰ ਆ ਜੀ, ਜਾਣੀ ਕਿ
8 ਫੈਮਲੀਆਂ ਸੀਗੀਆਂ। 8 ਫੈਮਲੀਆਂ ਹੁਣ ਇਸ ਵਕਤ ਪਿੰਡੋਂ ਚਲੀਆਂ ਗਈਆਂ ਨੇ।
ਚਲੇ ਜਾਉਂਗੇ, ਇੱਕ ਦੋ ਰਹਿ ਗਏ, ਉਹਨਾਂ ਨੇ ਵੀ ਚਲੇ ਜਾਣਾ ਜੀ। ਆਹ ਚੱਕਰ ਹੈ ਜੀ ਬਸ। ਬਾਕੀ ਜਿਹੜੀ ਇਹ ਝੂਠੀ ਖਬਰ ਫੈਲਾਈ ਹੈ ਨੈੱਟ ਤੇ ਵੀ ਇਹ ਜੀ ਪ੍ਰਵਾਸੀਆਂ ਨੂੰ ਕੱਢਤਾ ਜੀ, ਇੱਥੋਂ ਕਰਤਾ, ਬਿਲਕੁਲ ਇਹ ਗੱਲ ਨਹੀਂ ਹੈ ਜੀ। ਜਿਹੜੇ ਮੋਟਰਾਂ ਤੇ ਰਹਿ ਰਹੇ ਵਧੀਆ ਜੀ, ਜਿਹੜੇ ਪਿੰਡ ਤੇ ਬਾਹਰ ਨੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਜੀ। ਘਰਾਂ ਆਉਂਦੇ, ਦੁਕਾਨਾਂ ਤੇ ਆਉਂਦੇ, ਸਾਡੇ ਘਰਾਂ ਰੋਟੀ ਪਾਣੀ ਖਾ ਕੇ ਜਾਂਦੇ, ਲੈ ਕੇ ਜਾਂਦੇ, ਕੋਈ ਇਹੀ ਨਹੀਂ ਜੀ। ਇਹ ਤਾਂ ਜਿਹੜੇ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਜਣੀ ਤੇ 7-7 8-8 ਬੱਚੇ ਆ, ਉਹਨਾਂ ਨੂੰ ਜਾਣੀ ਕਿ ਅਸੀਂ ਬਾਹਰ ਕੱਢਿਆ ਜੀ।
ਮਤਲਬ 8 ਫੈਮਲੀਆਂ ਸੀ ਟੋਟਲ ਜਿੰਨਾ ਖਾਤਰ ਇਹ ਮਤਾ ਪਿਆ ਸੀ।
ਮਤਾ ਪਿਆ ਜੀ, ਹਾਂਜੀ। ਉਹ ਗਾਹਾਂ ਵਾਲੇ ਆਉਣੇ ਟਾਈਮ 'ਚ ਵੀ ਪਾਤਾ ਵੀ ਗਾਹਾਂ ਨੂੰ ਜਾਣੀ ਕਿ ਵੀ ਇੱਥੇ ਫੈਮਿਲੀ ਨੂੰ ਕੋਈ ਘਰ ਕਿਰਾਏ ਪਰ ਤੇ ਘਰ ਮੁੱਲ ਨਹੀਂ ਕੋਈ ਦੇਊਗਾ ਇਹਨਾਂ ਨੂੰ।
ਘਰ ਕਿਰਾਏ ਤੇ ਕਿਉਂ ਦਿੱਤੇ ਜਾ ਰਹੇ ਨੇ?
ਘਰ ਕਿਰਾਏ ਦੇ ਜੀ ਸਾਡੇ ਪਿੰਡ ਦੇ ਜਿਹੜੇ ਬੰਦੇ ਮੁਲਾਜ਼ਮ ਹੈ ਜੀ, ਚੰਡੀਗੜ੍ਹ ਮੋਹਾਲੀ ਰਹਿ ਰਹੇ ਜੀ, ਉਹਨਾਂ ਦੇ ਘਰ ਖਾਲੀ ਪਏ ਤੇ ਉਹਨਾਂ ਨੇ ਆਪਣੇ ਘਰ ਦੀ ਸੇਫਟੀ ਨੂੰ ਦੇ ਦਿੱਤੇ ਜੀ, ਤੇ ਉਹਦਾ ਹੋਰ ਕੰਮ ਖਰਾਬ ਕਰਨ ਲੱਗ ਗਏ ਜੀ। ਇਦਾਂ ਹੋਇਆ ਜੀ ਸਾਰਾ।
ਤੁਸੀਂ ਫਿਰ ਉਹਨਾਂ ਨੂੰ ਮਾਲਕਾਂ ਨਾਲ ਨਹੀਂ ਗੱਲ ਕੀਤੀ? ਮਾਲਕਾਂ ਨਾਲ
ਮਾਲਕਾਂ ਨੇ ਖੁਦ ਕਿਹਾ ਵੀ ਅਸੀਂ ਨਹੀਂ ਰੱਖਣੇ, ਕੋਈ ਦਬਾਅ ਨਹੀਂ, ਉਹਨਾਂ ਨੂੰ ਜਾ ਕੇ ਪੁੱਛ ਸਕਦੇ।
ਉਹਨਾਂ ਨੇ ਇਕੱਲੇ ਉਹਨਾਂ ਨੂੰ ਫੋਨ ਕਰਦੇ ਵੀ ਤੁਹਾਡੇ ਕੋਲ 4 ਦਿਨ ਹੈ, ਐਤਵਾਰ ਤੱਕ ਆਪਣਾ ਸਮਾਨ ਚੱਕ ਕੇ ਜਾਓ ਉਰੇ ਤੇ। ਹਾਂਜੀ, ਆਹ ਗੱਲ ਹੈ ਜੀ। ਇਹ ਬਾਕੀ ਜ਼ਿਆਦਾ ਇਹ ਸੋਸ਼ਲ ਮੀਡੀਆ ਤੇ ਜਿਹੜੇ ਜਾਣੀ ਕਿ ਬੁੱਧੀਜੀਵੀ ਨੇ ਜਿਹੜੇ ਹੁਣ, ਉਹਨਾਂ ਨੇ ਇਹ ਪੱਟੀ ਮੇਸੀ ਆ ਸਾਰੀ ਜ਼ਿਆਦਾ ਜਿਹੜੀ ਇਹ ਗੱਲ ਚਲਾਈ ਹੈ। ਜਿਹੜੇ ਆਪੇ ਬਣੇ ਵਿਦਵਾਨ ਹੈ ਜਿਹੜੇ, ਉਹਨਾਂ ਨੇ ਜਿਉਂ ਚੱਕੀਆਂ ਇੱਥੇ ਤੇ ਜੀ ਐਂ ਕਰਤਾ ਜੀ, ਐਂ ਕਰਤਾ ਜੀ।
ਅਸੀਂ ਵੀ ਤਾਂ ਹੀ ਆਏ ਹਾਂ ਕਿ ਕਿਉਂਕਿ ਬਹੁਤ ਜ਼ਿਆਦਾ ਇਹ ਖਬਰ ਵਾਇਰਲ ਹੋ ਰਹੀ ਸੀ ਕਿ ਪ੍ਰਵਾਸੀਆਂ ਨੂੰ ਆਉਣਾ ਹੀ ਬੈਨ ਕਰ ਦਿੱਤਾ ਪੂਰੇ ਪਿੰਡ ਦੇ ਵਿੱਚ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਏਦਾਂ ਬੈਨ ਬੂਨ ਨਹੀਂ ਜੀ। ਇਹ ਜਿਹੜੇ ਆਪਣੇ ਆਪ ਮੈਕ ਲਈ ਫਿਰਦੇ ਆ ਨਾ, ਜਿਹੜੇ ਜ਼ਿਆਦਾ ਛੋਟੇ ਛੋਟੇ ਜਿਹੜੇ ਬਣਾਏ ਮੇ ਚੈਨਲ ਆਪਣੇ ਵਿਊਆਂ ਖਾਤਰ, ਉਹਨਾਂ ਨੇ ਜ਼ਿਆਦਾ ਕੰਮ ਖਰਾਬ ਕਰਿਆ ਜੀ। ਬਾਕੀ ਰਾਤ ਲੱਖਾ ਸਿੰਘ ਧਾਣਾ ਏ, ਉਹਨਾਂ ਨੇ ਬਹੁਤ ਵਧੀਆ ਸਾਡੀ ਗੱਲ ਕਰੀ, ਸਾਡੇ ਨਾਲ ਬਹਿ ਕੇ ਸੁਣੀ। ਉਹ ਕਹਿੰਦਾ ਕੋਈ ਗੱਲ ਨਹੀਂ ਹੈ ਜੀ। ਉਹ ਸਾਨੂੰ ਕਹਿ ਕੇ ਵੀ ਗਏ ਕੋਈ ਤਲਕੀ ਦਾ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਹਾਂਜੀ, ਬਹੁਤ ਵਧੀਆ ਰਾਤ ਉਹ ਮਿਲ ਕੇ ਗਏ।
ਠੀਕ ਹੈ, ਤਾਂ ਪਿੰਡ ਦੇ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਸੇ ਵੀ ਪ੍ਰਵਾਸੀ ਦਾ ਉਹਨਾਂ ਵੱਲੋਂ ਆਉਣਾ ਜਿਹੜਾ ਉਹ ਬੈਨ ਨਹੀਂ ਕੀਤਾ ਗਿਆ। ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹ ਆਪਣੇ ਕੰਮਾਂ ਖਾਤਰ ਜਿਹੜੇ ਆ ਉਹ ਆ ਸਕਦੇ ਨੇ, ਲੇਕਿਨ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਹੈ ਜਿਹੜਾ ਉਹਨਾਂ ਨੂੰ ਕਿਰਾਏ ਦੇ ਉੱਤੇ ਘਰ ਜਿਹੜਾ ਉਹ ਨਹੀਂ ਦੇਵੇਗਾ। ਫਿਲਹਾਲ ਇਸ ਖਬਰ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਦੇਖਦੇ ਰਹੋ ਤੁਸੀਂ Daily Post Punjab Haryana Himachal.